ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਜੋ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਕਾਟਨ ਦੀ ਆਉਣਗੀਆਂ, ਨਾਲ ਤੁਹਾਨੂੰ ਮਸਲੀਨ ਦਾ ਟਾਈ ਡਾਈ ਵਾਲਾ ਦੁਪੱਟਾ ਮਿਲੇਗਾ, ਐਮਬ੍ਰੋਇਡਰੀ ਹੋਈ ਹੈ ਇਹਦੇ ਤੇ। ਇਹਦਾ ਪ੍ਰਾਈਸ ਅੱਠ ਸੌ ਨੱਬੇ ਰੁਪਏ ਆ, ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਇਹ ਵਾਲਾ ਪ੍ਰਾਈਸ ਆਏਗਾ। ਸੈਕਿੰਡ ਜੋ ਕਲੈਕਸ਼ਨਾਂ ਚੱਲ ਰਹੀਆਂ ਨੇ, ਘੇਰੇ ਤੇ ਵਰਕ ਹੈ, ਸਾਈਡ ਤੇ ਵਰਕ ਹੈ ਤੇ ਨਾਲ ਇਹਦੇ ਵੀ ਟਾਈ ਡਾਈ ਵਾਲਾ ਮਸਲੀਨ ਦਾ ਦੁਪੱਟਾ ਮਿਲੇਗਾ। ਟਾਈ ਡਾਈ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਹੈ ਤੇ ਇਹਨਾਂ ਦੇ ਨਾਲ ਟਾਈ ਡਾਈ ਦਾ ਹੀ ਦੁਪੱਟਾ ਹੈ ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੈ, ਇਹ ਅੱਠ ਸੌ ਵੀਹ ਰੁਪਿਆਂ ਵਿੱਚ ਤੁਹਾਨੂੰ ਮਿਲਣਗੇ। ਜੋ ਇਹ ਤੋਂ ਪਹਿਲਾਂ ਕਲੈਕਸ਼ਨ ਗਈ, ਇਹਦੇ ਵਿੱਚ ਸਿੰਗਲ ਕਲਰ ਆਪਸ਼ਨ ਅਵੇਲੇਬਲ ਹੈ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪਾਰਟੀ ਵੇਅਰ ਲੁੱਕ ਵਾਲੇ। ਇਹ ਸਾਰੇ ਹੀ ਜਿਹੜੇ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਸਾਰੀਆਂ ਪਾਰਟੀ ਵੇਅਰ ਲੁੱਕ ਵਾਲੇ ਆਣਗੀਆਂ। ਲਵੈਂਡਰ ਕਲਰ ਹੋ ਗਿਆ, ਗ੍ਰੀਨ ਕਲਰ ਹੋ ਗਿਆ, ਇਹ ਸਾਰੇ ਇਹਦੇ ਕਲਰ ਨੇ। ਤੇ ਇਹਦੇ ਨਾਲ ਦੁਪੱਟਾ ਜਿਹੜਾ ਤੁਹਾਨੂੰ ਮੁਕੈਸ਼ ਵਰਕ ਦੇ ਨਾਲ ਸਾਈਡ ਤੇ ਲੈਸ ਲੱਗੀ ਹੈ ਤੇ ਨੈਕ ਲਾਈਨ ਤੇ ਗਲਾ ਬੰਨਿਆ ਹੋਇਆ ਮਿਰਰ ਵਰਕ ਦੇ ਨਾਲ। ਤੇ ਜਿਹੜੀ ਸਾਨੂੰ ਇਸ ਤੋਂ ਬਾਅਦ ਇਹ ਵਾਲੇ ਇਹਦੇ ਵਿੱਚ ਸਿੰਗਲ ਕਲਰ ਆਪਸ਼ਨ ਅਵੇਲੇਬਲ ਹੈ। ਇਹਦੇ ਵਿੱਚ ਜਿਹੜਾ ਤੁਹਾਨੂੰ ਸ਼ਰਟ ਤੇ ਵੀ ਐਮਬ੍ਰੋਇਡਰੀ ਮਿਲੇਗੀ, ਬਾਟਮ ਤੇ ਵੀ, ਦੁਪੱਟੇ ਤੇ ਵੀ, ਤੇ ਇਹਦੇ ਵਿੱਚ ਵੀ ਸਿੰਗਲ ਕਲਰ, ਦੋਨੋਂ ਮਸਲੀਨ ਫੈਬਰਿਕ ਦੇ ਨਾਲ ਆਣਗੇ। ਪ੍ਰਾਈਸ ਇਹਨਾਂ ਦਾ ਅੱਠ ਸੌ ਅਠਾਨਵੇਂ ਰੁਪਏ ਆ। ਬਹੁਤ ਪਿਆਰੇ ਪਿਆਰੇ ਫੈਬਰਿਕ ਦੇ ਨਾਲ ਸਾਰੀਆਂ ਕਲੈਕਸ਼ਨਾਂ ਆਉਣਗੀਆਂ। ਮੈਂ ਸਿਲੈਕਟਡ ਕਲੈਕਸ਼ਨਾਂ ਲੈ ਕੇ ਆਈ ਹਾਂ। ਹਮੇਸ਼ਾ ਹੀ ਮੈਂ ਕਲੈਕਸ਼ਨਾਂ ਉਹ ਲੈ ਕੇ ਆਉਂਦੀ ਹਾਂ ਜਿਹੜੀਆਂ ਅਵੇਲੇਬਲ ਹੁੰਦੀਆਂ ਨੇ। ਮੋਸਟਲੀ ਨੜਿਨਵੇਂ ਪਰਸੈਂਟ ਇਹ ਕਲੈਕਸ਼ਨਾਂ ਜਿੰਨੀਆਂ ਵੀ ਮੈਂ ਵੀਡੀਓ ਵਿੱਚ ਅਪਲੋਡ ਕਰਦੀ ਹਾਂ, ਉਹ ਅਵੇਲੇਬਲ ਹੁੰਦੀਆਂ ਨੇ। ਅਗਰ ਤੁਸੀਂ ਕੋਈ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੀ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ ਹੈ ਅੱਜ ਦੀ ਵੀਡੀਓ ਦੇ ਵਿੱਚੋਂ, ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਇੱਥੇ ਜਿੰਨੇ ਵੀ ਤਰ੍ਹਾਂ ਦੀਆਂ, ਉਹਨਾਂ ਦੇ ਵਿੱਚੋਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਐਡਡ ਹੈ। ਬਾਕੀ ਇਹ ਕਲੈਕਸ਼ਨਾਂ ਜਿਹੜੀਆਂ ਨੇ ਸਾਰੀਆਂ ਹੀ ਅਵੇਲੇਬਲ ਨੇ ਜਿੰਨੀਆਂ ਮੈਂ ਵੀਡੀਓ ਵਿੱਚ ਐਡ ਕੀਤੀਆਂ ਨੇ। ਅਗਰ ਤੁਸੀਂ ਕੋਈ ਸੂਟ ਬਾਏ ਕਰਨਾ ਹੈ ਜਾਂ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਸਕਰੀਨਸ਼ਾਟ ਦੇ ਨਾਲ। ਅਤੇ ਜੇਕਰ ਸਟੇਟਸ ਦੇਖਣਾ ਤਾਂ ਮੈਨੂੰ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਅਤੇ ਫਿਰ ਜਿਹੜਾ ਸਟੇਟਸ ਹੈ ਉਹ ਤੁਹਾਨੂੰ ਸ਼ੋਅ ਹੋ ਜਾਏਗਾ। ਤੁਸੀਂ ਦੇਖ ਲਓ ਕਿ ਅੱਜ ਕੱਲ੍ਹ ਕਿਹੜੀਆਂ ਕਿਹੜੀਆਂ ਕਿਵੇਂ ਦੀਆਂ ਅਤੇ ਕਿਵੇਂ ਦੇ ਵਰਕ ਵਾਲੀਆਂ ਕਲੈਕਸ਼ਨਾਂ ਟਰੈਂਡ ਕਰ ਰਹੀਆਂ ਨੇ। ਅਤੇ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ, ਟਰੈਂਡੀ ਅਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.